ਤਿੰਨ ਤਰੀਕੇ ਨੇ ਸਿੱਖੀ ਵਿੱਚ। ਪਹਿਲਾਂ ਸਿੱਖ ਨੇ ਸਾਧ ਸੰਗਤ ਕਰਨੀ ਹੈ, ਸਾਧ ਸੰਗਤ ਦਾ ਸਹਾਰਾ ਲੈਣਾ ਹੈ, ਗੁਰਸਿੱਖਾਂ ਦੀ ਦੋਸਤੀ ਕਰਨੀ ਹੈ, ਗੁਰਮੁਖਾਂ ਦਾ ਸੰਗ ਕਰਨਾ ਹੈ। ਇਹ ਪਹਿਲੀ ਅਵਸਥਾ ਹੈ ਸਿੱਖੀ ਦੀ, ਇੱਥੋਂ ਸਿੱਖੀ ਆਰੰਭ ਹੁੰਦੀ ਹੈ। ਇਹਦੇ ਵਿੱਚੋਂ ਲਾਭ ਲੈਣਾ ਹੈ, ਇਹਦੇ ਵਿੱਚੋਂ ਗੁਰੂ ਬਾਰੇ ਜਾਣਨਾ ਹੈ, ਇਹਦੇ ਵਿੱਚੋਂ ਸਤਿਗੁਰੂ ਬਾਰੇ ਜਾਣਨਾ ਹੈ, ਇਹਦੇ ਵਿੱਚੋਂ ਪਰਮਾਤਮਾ ਬਾਰੇ ਜਾਣਨਾ ਹੈ। ਤੇ ਜਦੋਂ ਗੁਰਸਿੱਖਾਂ ਦੀ ਦੋਸਤੀ ਦੇ ਵਿੱਚੋਂ ਗੁਰੂ ਦੇ ਗੁਣਾਂ ਦਾ ਪਤਾ ਲੱਗਾ, ਫਿਰ ਗੁਰੂ ਕੋਲੋਂ ਲੈਣਾ ਨਾਮਦਾਨ। ਸਤਿਗੁਰੂ ਦੀ ਹਜ਼ੂਰੀ ਵਿੱਚ ਗੁਰੂ ਕੋਲੋਂ, ਪੰਜ ਪਿਆਰਿਆਂ ਕੋਲੋਂ ਨਾਮ ਦੀ ਦਾਤ ਮੰਗਣੀ ਹੈ, ਲੈਣੀ ਹੈ, ਪ੍ਰਾਪਤ ਕਰਨੀ। ਪਤਾ ਹੋਣਾ ਚਾਹੀਦਾ ਸਾਨੂੰ ਜਿਨ੍ਹਾਂ ਜਿਨ੍ਹਾਂ ਨੇ ਲਈ ਹੈ। ਇਹ ਨਹੀਂ ਕਿ ਸਿੱਖ ਨੇ ਅੰਮ੍ਰਿਤ ਛਕ ਲਿਆ, ਵੇਖਾ ਵੇਖੀ ਪੁੱਛਿਆ ਪੰਜਾਂ ਨੇ ਕੀ ਕਿਹਾ ਸੀ ਕਰਨ ਵਾਸਤੇ, ਤਾਂ ਬਾਹਰਲੀਆਂ ਗੱਲਾਂ ਤਾਂ ਚੇਤੇ ਰਹਿ ਗਈਆਂ ਵੀ ਭੋਜਨ ਛਕਣਾ ਹੈ, ਨੰਗੇ ਸਿਰ ਨਹੀਂ, ਚੰਗੀ ਗੱਲ ਹੈ। ਇਹ ਕਕਾਰ ਪਾ ਕੇ ਰੱਖਣੇ ਨੇ, ਇਹ ਉਹਨਾਂ ਨੇ ਹੁਕਮ ਦਿੱਤਾ ਸੀ, ਇਹ ਕਰਨਾ ਹੈ। ਪਰ ਜਦੋਂ ਇਹ ਕੋਈ ਖਿਆਲ ਆਵੇ ਵੀ ਉਹਨਾਂ ਨੇ ਕੀ ਕਿਹਾ ਸੀ ਜਪਣ ਵਾਸਤੇ, ਨਹੀਂ ਚੇਤਾ ਬਹੁਤਿਆਂ ਨੂੰ, ਕਿਉਂਕਿ ਧਿਆਨ ਹੀ ਨਹੀਂ, ਨਾ ਕੋਈ ਜਪਦਾ ਬਹੁਤਾ। ਉਹਨਾਂ ਨੇ ਜੋ ਕੁਝ ਪੜ੍ਹਾਇਆ ਸੀ, ਪੰਜ ਵਾਰੀ ਹੈ ਚੇਤੇ? ਪੰਜ ਵਾਰੀ ਜੋ ਕੁਝ ਜਪਾਇਆ ਸੀ, ਕਿਹੜੀ ਕਿਹੜੀ ਚੀਜ਼ ਸੀ ਉਹ? ਦੋ ਸੀ ਨਾ ਚੀਜ਼ਾਂ ਉਹਨਾਂ ਵਿੱਚ, ਇੱਕ ਮੂਲ ਮੰਤਰ ਸੀ, ਇੱਕ ਗੁਰਮੰਤਰ ਸੀ। ਤਾਂ ਦੋ ਵਿੱਚੋਂ ਕਿਹੜੀ ਅਪਣਾਈ ਹੈ ਅਸੀਂ ਹੁਣ ਤੱਕ? ਕਿਹੜੀ ਸਾਡੇ ਚੇਤੇ ਵਿੱਚ ਹੈ? ਉਸ ਚੀਜ਼ ਨੂੰ ਅੱਗੇ ਕਿੰਨਾ ਕੁ ਵਰਤਨ ਵਿੱਚ ਲਿਆਂਦਾ ਹੈ? ਤਾਂ ਜੇ ਨਹੀਂ ਲਿਆਂਦਾ ਗਿਆ, ਫਿਰ ਉਹ ਸਵਾਰੇਗਾ ਕੁਝ ਨਹੀਂ, ਖਿਆਲ ਰੱਖਣਾ। ਕੱਪੜਾ ਖਰੀਦਿਆ, ਲਿਆ ਕੇ ਕਿੱਲੀ ਤੇ ਟੰਗ ਦਿੱਤਾ, ਹੰਢਾਇਆ ਤੇ ਹੈ ਹੀ ਨਹੀਂ। ਗੁਰੂ ਬਣਾਇਆ, ਨਾਮ ਸੁਣ ਲਿਆ ਕਿ ਜਪਿਆ ਤੇ ਹੈ ਹੀ ਨਹੀਂ। ਬੀਜ ਖਰੀਦਿਆ, ਜ਼ਮੀਨ ਵਿੱਚ ਬੀਜਣਾ ਹੈ, ਲਿਆ ਕੇ ਕਿੱਲੀ ਤੇ ਟੰਗ ਦਿੱਤਾ, ਪਰਤ ਕੇ ਬੀਜਿਆ ਤੇ ਹੈ ਹੀ ਨਹੀਂ, ਕਿੱਥੋਂ ਵਧਣਾ ਬੀਜ? ਉਹ ਵੀ ਦਾਣੇ ਸੁੱਕ ਗਏ, ਉਹ ਵੀ ਨਹੀਂ ਰਹੇ। ਤਾਂ ਇਹ ਗੁਰੂ ਬਣਾਉਣਾ ਕੋਈ ਫਾਰਮੈਲਿਟੀ ਨਹੀਂ ਹੈ। ਅੰਮ੍ਰਿਤ ਛਕਣਾ ਸਿਰਫ ਫਾਰਮੈਲਿਟੀ ਨਹੀਂ ਕਿ ਨਾਮ ਟਿਕ ਗਿਆ, ਕਿ ਅੰਮ੍ਰਿਤਧਾਰੀ ਹੋ ਗਏ, ਕਿ ਇੱਕ ਦੋ ਰੰਗ ਦੇ ਪਰਨੇ ਰੱਖ ਲਏ, ਇੱਥੋਂ ਤੱਕ ਸੀਮਤ ਨਹੀਂ ਰਹਿੰਦਾ। ਇਹਦੇ ਤੋਂ ਅੱਗੇ ਉਹ ਜਿਹੜੀ ਚੀਜ਼, ਉਹਦੀ ਪੂਰੀ ਵਿੱਦਿਆ ਹੈ। ਜਿਹੜਾ ਅੰਮ੍ਰਿਤ ਉੱਥੇ ਬਣਾਇਆ ਜਾਂਦਾ ਹੈ, ਉਹਨੂੰ ਹਰ ਰੋਜ਼ ਬਣਾਉਣ ਦਾ ਯਤਨ ਕਰਨਾ ਹੈ। ਉਹਨੂੰ ਹਰ ਰੋਜ਼, ਜਿਵੇਂ ਉੱਥੇ ਛਕਾਉਣ ਤੋਂ ਪਹਿਲਾਂ ਭਾਂਡਾ ਧੋਤਾ ਜਾਂਦਾ, ਭਾਂਡਾ ਧੋਏ ਬੈਸ ਧੂਪ ਦੇਵੋ, ਤਉ ਦੂਧੈ ਕੋ ਜਾਵੋ, ਦੂਧ ਕਰਮ ਪੁੰਨ ਸੁਰਤ ਸਮਾਇਨ ਹੋਏ ਨਿਰਾਸ ਜਮਾਵੋ, ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਇਹ ਕੰਮ ਕਰਨ ਵਾਸਤੇ ਦਿੱਤਾ ਗਿਆ।
ਕੋਈ ਪਰੰਪਰਾ ਨਹੀਂ ਹੈ। ਅੰਮ੍ਰਿਤ ਪਾਨ ਸਿੱਖੀ ਦੇ ਅੰਦਰ ਜਿਹੜੇ ਕਰਮ ਦਿੱਤੇ ਗਏ ਨੇ, ਪਰੰਪਰਾਵਾਂ ਨਹੀਂ ਕੱਲੀਆਂ।